ਫਗਵਾੜਾ ਵਿਖੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਜਾਣਕਾਰੀ ਮੁਤਾਬਕ ਇਹ ਹਾਦਸਾ ਕਾਂਸ਼ੀ ਨਗਰ ਮੁੱਖ ਜੀਟੀ ਰੋਡ ਫਗਵਾੜਾ ਵਿਖੇ ਵਾਪਰਿਆ ਹੈ, ਜਿੱਥੇ ਕਿ ਟਮਾਟਰਾਂ ਨਾਲ ਭਰੇ ਕੈਂਟਰ ਨੂੰ ਜਦੋਂ ਡਰਾਈਵਰ ਮੋੜ ਰਿਹਾ ਸੀ ਤਾਂ ਪਿੱਛੋਂ ਤੇਜ਼ ਰਫ਼ਤਾਰ ਨਾਲ ਆ ਰਿਹਾ ਮੋਟਰਸਾਈਕਲ ਕੈਂਟਰ ਹੇਠਾਂ ਜਾ ਵੜਿਆ, ਜਿਸ ਨਾਲ ਮੋਟਰਸਾਈਕਲ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ। ਇਸ ਦੌਰਾਨ ਗੱਲਬਾਤ ਕਰਦਿਆਂ ਕੈਂਟਰ ਵਿੱਚ ਸਵਾਰ ਵਿਅਕਤੀਆਂ ਨੇ ਦੱਸਿਆ ਕਿ ਜਿੱਦਾਂ ਹੀ ਹਾਦਸਾ ਵਾਪਰਿਆ, ਉਨ੍ਹਾਂ ਵੱਲੋਂ ਤੁਰੰਤ ਹੀ ਮੋਟਰਸਾਈਕਲ ਚਾਲਕ ਨੌਜਵਾਨ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਉੱਤਮ ਚੰਦ ਵਾਸੀ ਲੁਧਿਆਣਾ ਵਜੋਂ ਹੋਈ ਹੈ। ਫਿਲਹਾਲ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਐਸਐਸਐਫ ਫਗਵਾੜਾ ਦੇ ਪੁਲਿਸ ਅਧਿਕਾਰੀ ਏਐਸਆਈ ਬਲਕੀਤ ਕੁਮਾਰ ਨੇ ਦੱਸਿਆ ਕਿ ਫਿਲਹਾਲ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਜੋ ਵੀ ਕਾਰਵਾਈ ਹੋਈ ਉਹ ਕੀਤੀ ਜਾਵੇਗੀ।
ਸਰ, ਮੇਰਾ ਨਾਮ ਰੋਹਿਤ ਹੈ ਜੀ।
ਹਾਂਜੀ ਬਾਈ ਜੀ, ਕਿੱਥੇ ਰਹਿਣ ਵਾਲੇ ਆਪਾਂ?
ਤੇ ਹਾਂਜੀ, ਮੈਂ ਸਰ ਗੁਰੂ ਸਾਹਿਬ ਡਿਸਟ੍ਰਿਕਟ ਫਿਰੋਜ਼ਪੁਰ ਪੰਜਾਬ। ਤੇ ਇਹ ਜਿਹੜਾ ਐਕਸੀਡੈਂਟ ਹੋਇਆ, ਮਤਲਬ ਕਿ ਜਿਵੇਂ ਡਰਾਈਵਰ ਚਲਾ ਗਿਆ ਤਾਂ ਅਸੀਂ ਮਤਲਬ ਕਿ ਨਾਲ ਨਾਲ ਭੱਜਣ ਵਾਲਾ ਉਹ ਕੰਮ ਨਹੀਂ ਕੀਤਾ ਅਸੀਂ, ਠੀਕ ਹੈ। ਅਸੀਂ ਨਾਲ ਨਾਲ ਆਟੋ ਰਿਕਸ਼ਾ ਨੂੰ ਇਹਨਾਂ ਰੋਕਿਆ, ਠੀਕ ਹੈ, ਤੇ ਅਸੀਂ ਉਹਨਾਂ ਮਤਲਬ ਜਿਵੇਂ ਜਿਹੜੀ ਬੋਡੀ ਸੀਗੀ ਉਹਨਾਂ ਨੂੰ ਅਸੀਂ ਨਾਲ ਨਾਲ ਲੈ ਕੇ, ਉਹਨਾਂ ਦੇ ਸਾਹ ਚੱਲ ਰਹੇ ਸੀਗੇ, ਲੋਕ ਫੋਟੋਆਂ ਵਗੈਰਾ ਕਰ ਰਹੇ ਸੀ। ਬਾਕੀ ਅਸੀਂ ਹੁਣ ਇੱਥੇ ਲੈ ਕੇ ਆਏ ਹਾਂ, ਇੱਥੋਂ ਵੀ ਨਾਲੋਂ ਨਾਲ ਮਤਲਬ ਕਿ ਜਿੱਦਾਂ ਸਾਨੂੰ
ਜਿੱਦਾਂ ਮਤਲਬ ਕਿ ਤੁਸੀਂ ਇਹ ਮਤਲਬ ਕਿ ਲੈ ਕੇ ਆਏ, ਐਕਸੀਡੈਂਟ ਹੋਇਆ ਵਾ, ਕਿ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਠੀਕ ਹੈ, ਹਾਂਜੀ ਹਾਂਜੀ। ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਮਤਲਬ ਕੋਈ ਵੀ ਇੱਦਾਂ ਦਾ ਹਾਦਸਾ ਚਲੋ ਸੜਕ 'ਤੇ ਹੁੰਦਾ ਕੋਈ ਵੀ ਕਿਸੇ ਵੀ ਜਗ੍ਹਾ 'ਤੇ, ਤਾਂ ਇਨਸਾਨੀਅਤ ਦੇ ਨਾਤੇ ਪਹਿਲਾਂ ਤੁਸੀਂ ਉਹ ਆਪਦਾ ਕੰਮ ਕਰੋ ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕੇ, ਠੀਕ ਹੈ ਨਾ। ਕੋਈ ਫੋਟੋਆਂ ਨਾਲ ਜਾਂ ਇੱਦਾਂ ਕੁਝ ਮਤਲਬ ਕਿ ਹੋ ਨਹੀਂ ਜਾਂਦਾ, ਲੋਕ ਮਤਲਬ ਕਿ ਗਲਤ ਕਰਦੇ ਆ ਜੋ ਵੀ ਇਹ ਚੀਜ਼ਾਂ, ਠੀਕ ਹੈ। ਤਾਂ ਮੈਂ ਲੋਕਾਂ ਨੂੰ ਬਸ ਇਹੀ ਕਹਿਣਾ ਚਾਹੁੰਦਾ ਵੀ ਚਲੋ ਜੇ ਕੋਈ ਵੀ ਇੱਦਾਂ ਦੀ ਘਟਨਾ ਵਾਪਰਦੀ ਹੈ ਰੋਡ 'ਤੇ ਜਾਂ ਕਿੱਦਾਂ ਵੀ, ਤਾਂ ਪਹਿਲਾਂ ਆਪਦੀ ਇਨਸਾਨੀਅਤ ਦੇ ਨਾਤੇ ਤੁਸੀਂ ਮਤਲਬ ਕਿ ਉਹਦੀ ਵੀ ਕੋਸ਼ਿਸ਼ ਕਰੋ ਵੀ ਉਹ ਬੰਦਾ ਬਚ ਜਾਵੇ ਜਾਂ ਕੁਝ ਵੀ ਹੈ, ਠੀਕ ਹੈ, ਉਹਨੂੰ ਪਹਿਲਾਂ ਹੋਸਪਿਟਲ ਪਹੁੰਚਾਇਆ ਜਾਵੇ, ਬਾਕੀ ਕੰਮ ਸਾਰੇ ਬਾਅਦ ਦੇ ਹੁੰਦੇ ਆ।
ਜੀ ਅਰੁਣ ਜੀ।
ਹਾਂਜੀ, ਕਿ ਐਕਸੀਡੈਂਟ ਹੋਇਆ ਕਿੱਦਾਂ ਹੈ?
ਇਹ ਜੀ ਡਰਾਈਵਰ ਗੱਡੀ ਮੋੜ ਰਿਹਾ ਸੀਗਾ ਜੀ ਤੇ ਅਚਾਨਕ ਪਿੱਛੋਂ ਬਹੁਤ ਤੇਜ਼ ਸਪੀਡ ਤੇ ਮੋਟਰਸਾਈਕਲ ਆਇਆ, ਉਹ ਮੋਟਰਸਾਈਕਲ ਗੱਡੀ ਦੇ ਵਿੱਚ ਵੱਜਾ।
ਹੂੰ।
ਉਹ ਵਿੱਚ ਵੱਜਣ ਕਰਕੇ ਮੈਂ ਅੱਗੇ ਬੈਠਾ ਬੰਦੇ ਦਾ ਹੈਲਮਟ ਮੁੜਦਾ ਵੇਖ ਲਿਆ ਤੇ ਮੈਂ ਉਦੋਂ ਹੀ ਕਹਿ ਮੈਂ ਕਿਹਾ ਪੰਗਾ ਪੈ ਗਿਆ ਜੀ। ਮੈਂ ਥੱਲੇ ਉਤਰਿਆ ਤੇ ਮੈਂ ਵੇਖਿਆ ਬੰਦਾ ਥੱਲੇ ਆਇਆ ਪਿਆ, ਜਿਨ੍ਹਾਂ ਨੂੰ ਮੈਂ ਬਾਰੀ ਖੋਲ ਕੇ ਉਹਨੂੰ ਦੱਸਿਆ ਤੇ ਪਰਲੀ ਬਾਰੀ ਖੁੱਲੀ ਹੋਈ ਸੀ, ਡਰਾਈਵਰ ਫਰਾਰ ਹੋ ਗਿਆ ਸੀਗਾ।
ਡਰਾਈਵਰ ਦਾ ਨਾਂ ਕੀ ਹੈ, ਕਿੱਥੋਂ ਗੱਡੀ ਲੈ ਕੇ ਆ ਰਹੇ ਸੀ?
ਮੈਂ ਗੁਰੂ ਪ੍ਰਸਾਦ ਆ ਜੀ, ਆਦਰਸ਼ ਨਗਰ ਹੈ ਜੀ, ਮੇਰੇ ਮਹੱਲੇ ਦਾ ਹੈ ਜੀ, ਸੰਦੀਪ ਉਹਦਾ ਨਾਂ ਹੈ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਗੁਰੂ ਰਸਾਏ ਜੀ, ਫਿਰੋਜ਼ਪੁਰ ਤੋਂ ਹੈਗਾ ਚਾਲੀ ਕਿਲੋਮੀਟਰ ਅੱਗੇ ਜੀ।
ਅਤੇ ਜਾਣਾ ਕਿੱਥੇ ਸੀ ਤੁਸੀਂ?
ਤੇ ਇੱਧਰ ਹੀ ਸਾਈਡ ਜਿਹੜਾ ਟਾਹਲੀ ਵਾਲਾ ਪੈਂਦਾ ਜਿਹੜਾ ਹਿਮਾਚਲ 'ਚ, ਉੱਥੇ ਟਮਾਟਰ ਲੈ ਕੇ ਜਾਣੇ ਸੀਗੇ ਜੀ।
ਹਾਂਜੀ, ਇਹ ਕਿੰਨੇ ਕੁ ਵਜੇ ਹੋਇਆ?
ਇਸ ਤੋਂ ਅ, ਅੱਧਾ ਪੌਣਾ ਘੰਟਾ ਪਹਿਲਾਂ ਦੀ ਗੱਲ ਹੈ ਜੀ।
ਅਤੇ ਬੰਦਾ ਕੋਈ ਪਤਾ ਲੱਗ ਕਿੱਥੇ ਦਾ ਵਾ?
ਹਾਂਜੀ।
ਵਿਅਕਤੀ ਪਤਾ ਨਹੀਂ ਲੱਗਾ ਕਿੱਥੇ ਦਾ ਇਹ ਰਹਿਣ ਵਾਲਾ ਜਿਹਦੀ ਡੈਥ ਹੋਈ ਹੈ?
ਅ, ਨਹੀਂ, ਇਹ ਨਹੀਂ ਪਤਾ ਜੀ ਇਹ ਕੌਣ ਹੈ ਜੀ, ਕੌਣ ਨਹੀਂ ਹੈਗਾ ਜੀ। ਇਹਦੇ ਸਾਹ ਚੱਲ ਰਹੇ ਸੀ ਤੇ ਮੈਂ ਆਟੋ ਵਾਲੇ ਨੂੰ ਰੋਕ ਕੇ ਨਾਲ ਮੇਰੇ ਸਾਥੀ ਇੱਕ ਹੋਰ ਹੈਗਾ ਜੀ, ਉਹਨੂੰ ਲੈ ਕੇ ਤੇ ਮੈਨੂੰ ਲੈ ਕੇ ਇੱਥੇ ਆ ਗਿਆ ਜੀ। ਜਦੋਂ ਇੱਥੇ ਲੈ ਕੇ ਆਂਦੇ ਉਦੋਂ ਵੀ ਸਾਹ ਚੱਲ ਰਹੇ ਸੀਗੇ ਜੀ।
ਡਰਾਈਵਰ ਡਰਾਈਵਰ ਫਰਾਰ ਹੋ ਗਿਆ।
ਡਰਾਈਵਰ ਫਰਾਰ ਹੋ ਗਿਆ ਜੀ।
ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਮੈਂ ਸੇ ਬਲਜੀਤ ਰਾਮ, ਐਸਐਸਓ ਡਿਊਟੀ ਆ ਲੱਕੀ ਢਾਬੇ ਤੋਂ ਚਡਾੜੀ ਤੱਕ। ਸਾਨੂੰ ਇਹ ਕੰਟਰੋਲ ਰੂਮ ਤੋਂ ਮੈਸੇਜ ਮਿਲਿਆ ਸੀ ਵੀ ਕਾਂਸ਼ੀ ਨਗਰ ਗੁਰਦੁਆਰਾ ਸਾਹਿਬ ਮੂਹਰੇ ਜਾ ਕੇ ਦੇਖੋ, ਐਕਸੀਡੈਂਟ ਹੋਇਆ। ਜਦੋਂ ਇੱਥੇ ਆਏ ਤਾਂ ਐਕਸੀਡੈਂਟ ਮੋਟਰਸਾਈਕਲ ਦਾ ਤੇ ਗੱਡੀ ਦਾ ਹੋਇਆ ਤੇ ਮੋਟਰਸਾਈਕਲ ਵਾਲੇ ਬੰਦਾ ਇਕੱਲਾ ਸੀ, ਉਹਨੂੰ ਡਰਾਈਵਰ ਚੱਕ ਕੇ ਸਿਵਲ ਹਸਪੀਟਲ ਲੈ ਗਏ ਆ। ਹੁਣ ਅਸੀਂ ਸਿਵਲ ਹਸਪੀਟਲ ਜਾ ਰਹੇ।
ਕੰਡੀਸ਼ਨ ਕਿੱਦਾਂ ਜੀ ਬੰਦੇ ਦੀ?
ਹਾਲੇ ਜਾ ਕੇ ਪਤਾ ਲੱਗੂ ਜੀ। ਅਸੀਂ ਆਏ ਸੀ, ਸਭ ਤੋਂ ਪਹਿਲਾਂ ਹੀ ਉਹ ਡਰਾਈਵਰ ਚੱਕ ਕੇ ਉਹਨੂੰ ਸਿਵਲ ਹਸਪੀਟਲ ਲੈ ਗਏ।